ਅੱਜ ਆਲ ਇੰਡੀਆ ਕਿਸਾਨ ਮੋਰਚੇ ਵੱਲੋਂ ਪੂਰੇ ਜਿੱਥੇ ਭਾਰਤ ਦੇ ਵਿੱਚ ਕਿਸਾਨੀ ਮੰਗਾਂ ਵਾਸਤੇ ਬੜੀ ਵੱਡੀ ਪੱਧਰ ਤੇ ਦਿੱਲੀ 'ਚ ਜਿਹੜਾ ਮੋਰਚਾ ਲੱਗਾ, ਉਹਦੇ ਸਬੰਧ ਦੇ ਵਿੱਚ ਅੱਜ ਭਾਰਤ ਦੇ ਕਿਸਾਨ ਮੋਰਚੇ ਵੱਲੋਂ ਕਾਲ ਸੀ ਵੀ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ, ਭਾਰਤ 'ਚ ਹਰ ਪਿੰਡ ਪਿੰਡ ਦੇ ਵਿੱਚ ਮੋਦੀ ਸਰਕਾਰ ਤੇ ਉਹਦੇ ਜਿਹੜੇ ਇਹ ਜਿਹੜੇ ਦ- ਦਲਾਲ ਆ ਜਿਹੜੇ ਉਹ ਅੰਬਾਨੀ, ਅਡਾਨੀ ਤੇ ਹੋਰ ਕਾਰਪੋਰੇਟ ਘਰਾਣਿਆਂ ਦੇ ਅੱਜ ਸਾਰੇ ਭਾਰਤ ਦੇ ਵਿੱਚ ਪੁਤਲੇ ਫੂਕਣੇ ਆ। ਉਹਦੀ ਕੜੀ ਤਹਿਤ ਅੱਜ ਲੁਹਾਰਕੇ ਪਿੰਡ ਦੇ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਤੇ ਹੋਰ ਆਪਣੇ ਸਾਡੇ ਜਿਹੜੇ ਸਾਥੀ ਆ ਲੁਹਾਰਕੇ ਦੇ ਇਹ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਬੜੀ ਵੱਡੀ ਗਿਣਤੀ 'ਚ ਨੌਜਵਾਨਾਂ ਦੇ ਇਕੱਠ ਦੇ ਨਾਲ ਇਹਦਾ ਅਸੀਂ ਪੁਤਲਾ ਜਿਹੜਾ ਅੱਜ ਮੋਦੀ ਸਰਕਾਰ ਦਾ ਫੂਕ ਰਹੇ ਆ, ਤਾਂ ਜੋ ਜਿਹੜੇ ਦਿੱਲੀ 'ਚ ਕਿਸਾਨ ਬੈਠੇ ਆ ਉਹਨਾਂ ਦੀਆਂ ਮੰਗਾਂ ਵਾਸਤੇ ਜਿਹੜੀ ਇਹ ਸਰਕਾਰ ਆਪਣਾ ਧਿਆਨ ਜਿਹੜਾ ਉਹਨਾਂ ਮੰਗਾਂ ਵੱਲ ਕਰ ਸਕੇ। ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਗਦੇਵ ਕਲਾਂ ਪੁਤਲਾ ਫੂਕਣਾ, ਇੱਥੇ ਲੁਹਾਰਕੇ ਵੀ ਜਿਹੜੇ ਆ ਬਹੁਤ ਵੱਡੀ ਜਿਹੜੀ ਅਗਵਾਈ ਹੈ ਨੌਜਵਾਨਾਂ ਦੀ ਵੀ, ਉਹਦੇ ਵਿੱਚ ਅਸੀਂ ਅੱਜ ਜਿਹੜਾ ਇਹ ਪੁਤਲਾ ਲੁਹਾਰਕੇ ਪਿੰਡ ਵਿੱਚ ਮੋਦੀ ਸਰਕਾਰ ਤੇ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਉਹੀ ਪੁਤਲਾ ਫੂਕ ਰਹੇ ਹਾਂ।
ਇਹ ਫੜ ਕੇ ਰੱਖ, ਫੜ ਕੇ ਰੱਖ ਲਾ ਸਾਲਿਆ ਦੋ ਮਿੰਟ।
ਆਨੋ ਆ ਜਾਓ, ਮਗਰਲੇ ਬੰਨੇ ਆ ਜਾਓ, ਮਗਰ ਆ ਜਾਓ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਆ ਜਾਓ ਮਗਰ।